ਇਸ ਵਕਤ ਸ਼ੰਭੂ ਬੈਰੀਅਰ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇੱਕ ਵਾਰੀ ਤਸਵੀਰ ਸਾਂਝੀ ਕਰ ਦਵਾਂ ਕਿ ਦੂਰ ਦਰਾਡੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅ, ਅਥਰੂ ਗੈਸ ਦੇ ਗੋਲੇ ਚਲਾ ਦਿੱਤੇ ਨੇ ਪੁਲਿਸ ਨੇ। ਹਰਿਆਣਾ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਨੌਜਵਾਨ ਇੱਥੇ ਖੜੇ ਹੋਏ ਨੇ, ਦੇਖ ਰਹੇ ਨੇ, ਤਾਂ ਅਥਰੂ ਗੈਸ ਦੇ ਗੋਲੇ ਚਲਾ ਦਿੱਤੇ ਗਏ ਨੇ। ਮਜਬੂਰਨ ਅ, ਨੌਜਵਾਨ ਅੱਗੇ ਨੂੰ ਵਧ ਰਹੇ ਨੇ ਵੱਡੀ ਗਿਣਤੀ ਦੇ ਵਿੱਚ। ਅ, ਅਗਰ ਜੇ ਗੱਲ ਕੀਤੀ ਜਾਵੇ ਤਾਂ ਇੱਥੇ ਕਿਸਾਨ ਪਹੁੰਚੇ ਹੋਏ ਸੀਗੇ, ਤਾਂ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਸੀਗੀਆਂ, ਤਾਂ ਉਹਨਾਂ ਦੇ ਮੱਦੇਨਜ਼ਰ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਮਜਬੂਰਨ ਸਭ ਨੂੰ ਪਿੱਛੇ ਆਉਣਾ ਪੈ ਰਿਹਾ, ਅਥਰੂ ਗੈਸ ਦੇ ਗੋਲੇ ਚਲਾ ਦਿੱਤੇ ਗਏ ਨੇ। ਇਸ ਵਕਤ ਤਸਵੀਰਾਂ ਸ਼ੰਭੂ ਬੈਰੀਅਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅ, ਕਿਸਾਨਾਂ ਨੇ ਅ, ਕੂਚ ਕੀਤੀ ਹੈ ਦਿੱਲੀ ਵੱਲ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਨੇ ਕਿ ਅਥਰੂ ਗੈਸ ਦੇ ਗੋਲੇ ਅ, ਚਲਾਏ ਗਏ ਨੇ, ਉਹਨਾਂ ਨੂੰ ਅ, ਵਾਪਸ ਮੋੜ ਦਿੱਤਾ ਗਿਆ ਹੈ। ਕਾਰਵਾਈ ਜਿਹੜੀ ਹੈ ਪ੍ਰਸ਼ਾਸਨ ਨੇ ਪਹਿਲਾਂ ਹੀ ਕਰ ਦਿੱਤੀ ਹੈ। ਹਜੇ ਤਾਂ ਅ, ਕੋਈ ਆਗੂ ਪਹੁੰਚਿਆ ਨਹੀਂ ਸੀਗਾ ਇੱਥੇ ਮੇਨ ਥਾਂ ਦੇ ਉੱਤੇ, ਪਰ ਪ੍ਰਸ਼ਾਸਨ ਨੇ ਪਹਿਲਾਂ ਹੀ ਕਾਰਵਾਈ ਕਰ ਦਿੱਤੀ। ਇਹ ਤਸਵੀਰਾਂ ਸ਼ੰਭੂ ਬੈਰੀਅਰ ਦੀ ਸਾਂਝੀ ਕਰ ਰਹੇ ਹਾਂ। ਅੱਖਾਂ ਦੇ ਵਿੱਚੋਂ ਅ, ਬਈ ਦੇ ਜਿਹੜਾ ਹੈ ਸੱਟ ਵੱਜੀ ਹੈ, ਹੱਥ ਦੇ ਵਿੱਚੋਂ ਖੂਨ ਨਿਕਲ ਰਿਹਾ। ਕਈ ਨੌਜਵਾਨਾਂ ਦੇ ਵੀ ਅ, ਬਹੁਤ ਭਿਅੰਕਰ ਸੱਟ ਵੱਜੀ ਹੋਈ ਹੈ ਹੱਥ ਦੇ ਉੱਤੇ। ਤੁਹਾਨੂੰ ਦਿਖਾ ਨਹੀਂ ਸਕਦੇ ਕਿ ਉਹ ਬਾਈ ਦੇ ਬਹੁਤ ਭਿਅੰਕਰ ਸੱਟ ਵੱਜ ਗਈ ਹੱਥ ਦੇ ਉੱਤੇ, ਕਈ ਜ਼ਖਮੀ ਹੋ ਗਏ ਨੇ, ਤਾਂ ਬਲੱਡ ਨਿਕਲ ਰਿਹਾ। ਇਹ ਤਸਵੀਰਾਂ ਨੇ ਸ਼ੰਭੂ ਬੈਰੀਅਰ ਦੀਆਂ। ਹਜੇ ਤੱਕ ਕਿਸਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੇਨ ਆਗੂ ਨੇ ਉਹ ਤਾਂ ਪਹੁੰਚੇ ਨਹੀਂ, ਪਰ ਪ੍ਰਸ਼ਾਸਨ ਨੇ ਪਹਿਲਾਂ ਹੀ ਜਿਹੜੀ ਹੈ ਕਾਰਵਾਈ ਅ, ਕਰ ਦਿੱਤੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸ਼ੰਭੂ ਬੈਰੀਅਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਸਾਰੇ ਅ, ਵਾਪਸ ਅ, ਤੁਰਨੇ ਸ਼ੁਰੂ ਹੋ ਗਏ ਨੇ, ਪਰ ਇੱਥੇ ਇੱਥੇ ਮਾੜੇ ਜਿਹੇ ਪਿੱਛੇ ਹੋਏ ਨੇ ਕਿਉਂਕਿ ਕਿਸਾਨ ਆਣਗੇ, ਉਸ ਤੋਂ ਬਾਅਦ ਅੱਗੇ ਦੀ ਜਿਹੜੀ ਹੈ ਅ, ਕਾਰਵਾਈ ਕੀਤੀ ਜਾ ਸਕਦੀ ਹੈ ਕਿਸਾਨਾਂ ਵੱਲੋਂ। ਪਰ ਅਸਲ ਦੇ ਵਿੱਚ ਜੋ ਪ੍ਰਸ਼ਾਸਨ ਦਾ ਰਵੱਈਆ ਸੀਗਾ, ਇਸ ਤਰੀਕੇ ਦੇ ਨਾਲ ਅਥਰੂ ਗੈਸ ਦੇ ਗੋਲੇ ਛੱਡ ਦਿੱਤੇ ਗਏ, ਕੋਈ ਗੱਲਬਾਤ ਨਹੀਂ ਕੀਤੀ ਗਈ ਆਗੂਆਂ ਦੇ ਨਾਲ, ਅ, ਉਸ ਦੀ ਅ, ਜਿਹੜੀ ਹੈ ਨਿਖੇਧੀ ਕੀਤੀ ਜਾ ਰਹੀ ਹੈ। ਇੱਥੇ ਜਿੰਨੇ ਨੌਜਵਾਨ ਅ, ਖੜੇ ਹੋਏ ਨੇ, ਇੱਥੇ ਪਹੁੰਚੇ ਹੋਏ ਨੇ, ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇੱਕ ਨੌਜਵਾਨ ਦੇ ਬੜੀ ਅ, ਭੈੜੀ ਸੱਟ ਵੱਜੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼ੰਭੂ ਬੈਰੀਅਰ ਤੋਂ। Auzar Tv ਦੇ ਨਾਲ ਤੁਸੀਂ ਸਾਡੇ ਜੁੜੇ ਹੋਏ ਹੋ। ਇਹ ਤਸਵੀਰਾਂ ਸ਼ੰਭੂ ਬੈਰੀਅਰ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ ਪੁਲਿਸ ਨੇ, ਹਰਿਆਣਾ ਪੁਲਿਸ ਨੇ। ਤਾਂ ਮਜਬੂਰਨ ਜਿਹੜੇ ਨੇ ਦੋ ਪੈਰ ਪਿੱਛੇ ਅ, ਜਿਹੜੇ ਨੇ ਕਿਸਾਨ ਉਹ ਹੋ ਗਏ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ। ਦੇਖੋ ਸਾਹਮਣੇ, ਅਗਰ ਜੇ ਤੁਸੀਂ ਦੇਖ ਪਾ ਰਹੇ ਹੋ, ਪ੍ਰਸ਼ਾਸਨ ਵੱਲੋਂ ਫਿਰ ਤੋਂ ਜਿਹੜੇ ਨੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਅੱਖਾਂ ਦੇ ਵਿੱਚ ਇਹ ਧੂੰਆਂ ਪੈ ਰਿਹਾ ਹੈ, ਬਹੁਤ ਖਤਰਨਾਕ ਧੂੰਆਂ ਹੈ। ਪ੍ਰਸ਼ਾਸਨ ਜਿਹੜਾ ਹੈ ਆਪਣੀ ਕਾਰਵਾਈ ਕਰਦਾ ਕਾਰਵਾਈ ਕਰਦਾ ਨਜ਼ਰ ਆ ਰਿਹਾ।
ਤੇ ਅੱਖਾਂ ਦੇ ਵਿੱਚੋਂ ਹੰਝੂ ਨਿਕਲਣ ਲੱਗ ਗਏ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਕਾਰਵਾਈ ਕਰ ਰਿਹਾ, ਅਥਰੂ ਗੈਸ ਦੇ ਗੋਲੇ ਚਲਾ ਰਿਹਾ। ਇਹ ਸ਼ੰਭੂ ਬੈਰੀਅਰ ਤੋਂ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਨੌਜਵਾਨ ਦੂਰ ਦਰਾਡੇ ਤੋਂ ਇੱਥੇ ਪਹੁੰਚੇ ਹੋਏ ਨੇ, ਕਿਸਾਨ ਨੇ, ਤੇ ਅੱਖਾਂ ਦੇ ਵਿੱਚ ਅਥਰੂ ਗੈਸ ਦੇ ਗੋਲਿਆਂ ਨੇ ਅਸਰ ਕਰਤਾ। ਤਾਂ ਇਹ ਤਸਵੀਰ ਹੈ, ਪ੍ਰਸ਼ਾਸਨ ਜਿਹੜਾ ਲਗਾਤਾਰ ਕਾਰਵਾਈ ਕਰ ਰਿਹਾ ਤੇ ਇਸ ਪਾਸੇ ਨੂੰ ਵੀ ਜਿਹੜਾ ਅਥਰੂ ਗੈਸ ਦੇ ਗੋਲੇ ਸਿੱਟ ਰਿਹਾ, ਲਗਾਤਾਰ ਪ੍ਰਸ਼ਾਸਨ ਕਾਰਵਾਈ ਕਰ ਰਿਹਾ। ਹਾਲਾਂਕਿ ਅਜੇ ਕੋਈ ਮੇਨ ਕਿਸਾਨ ਆਗੂ ਪਹੁੰਚਿਆ ਨਹੀਂ, ਗੱਲਬਾਤ ਪ੍ਰਸ਼ਾਸਨ ਨੇ ਨਹੀਂ ਕੀਤੀ, ਉਸ ਤੋਂ ਪਹਿਲਾਂ ਹੀ ਇਹ ਜਿਹੜੀ ਹੈ ਕਾਰਵਾਈ ਕਰ ਦਿੱਤੀ ਹੈ ਪ੍ਰਸ਼ਾਸਨ ਨੇ। ਇਹ ਰਵੱਈਆ, ਇਸ ਰਵੱਈਏ ਨੂੰ ਕਿਵੇਂ ਦੇਖਦੇ ਨੇ ਇੱਥੇ ਜਿਹੜੇ ਲੋਕ ਪਹੁੰਚੇ ਹੋਏ ਨੇ ਕਿ ਇਸ ਤਰੀਕੇ ਨਾਲ ਚੀਜ਼ਾਂ ਨੇ, ਪਰ ਜਿਨ੍ਹਾਂ ਦੇ ਕੋਲ ਟਰੈਕਟਰ ਨੇ ਉਹ ਅੱਗੇ ਵੱਲ ਲੈ ਕੇ ਆਏ ਹੋਏ ਨੇ। ਨੌਜਵਾਨ ਬੜੇ ਨਾਰਾਜ਼ ਨਜ਼ਰ ਆ ਰਹੇ ਨੇ, ਪਰ ਪ੍ਰਸ਼ਾਸਨ ਨੇ ਹੱਥ ਦੇ ਵਿੱਚ ਪਹਿਲ ਕਰ ਲਈ ਹੈ ਕਿ ਉਹਨਾਂ ਨੇ ਤਸਵੀਰ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਜਾਂ ਫਿਰ ਕੀ ਚੀਜ਼ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼ੰਭੂ ਬੈਰੀਅਰ ਤੋਂ। ਤਾਂ ਇੱਧਰ ਨੌਜਵਾਨ ਹੱਥ ਮੂੰਹ ਧੋਣ ਲੱਗ ਗਏ ਕਿਉਂਕਿ ਅੱਖਾਂ ਦੇ ਵਿੱਚ ਗੈਸ ਪਈ ਹੈ। ਇਹ ਰਵੱਈਏ ਨੂੰ ਕਿਵੇਂ ਦੇਖਦੇ ਹੋ ਪ੍ਰਸ਼ਾਸਨ ਦੇ?
ਬਹੁਤ ਬਾਈ ਇੱਧਰ ਕਰ ਬਾਈ ਫਿਰ। ਬਹੁਤ ਬਦਸਲੂਕੀ ਜ਼ਿਆਦਾ ਕਰ ਰਹੀ ਹੈ ਜੀ ਮੋਦੀ ਸਰਕਾਰ। ਹਾਂ,
ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ਾਂ ਕਰ ਰਹੇ ਨੇ ਇਹ ਸਹੀ ਨੇ? ਆ
ਨਹੀਂ, ਗਲਤ, ਬਹੁਤ ਗਲਤ ਹੈ। ਅਸੀਂ ਕੁਛ ਨਹੀਂ, ਸ਼ਾਂਤਮਈ ਸੁਭਾਅ ਨਾਲ ਖੜੇ ਸੀਗੇ ਅਸੀਂ, ਇਹਨਾਂ ਨੇ ਬਹੁਤ ਧੱਕਾ ਕੀਤਾ ਜੀ।
ਹਜੇ ਵੀ ਮਤਲਬ ਲਗਾਤਾਰ ਕੋਈ ਕਿਸਾਨ ਆਗੂ ਹਜੇ ਪਹੁੰਚਿਆ ਨਹੀਂ ਵੱਡਾ ਮੇਨ ਕਿਸ ਨੇ ਗੱਲ,
ਅਜੇ ਕਿਸੇ ਨੇ ਕੁਛ ਨਹੀਂ ਕੀਤਾ ਸੀਗਾ, ਬੈਰੀਅਰ ਤੇ ਖੜੇ ਸੀਗੇ, ਇਹਨਾਂ ਨੇ ਬਹੁਤ ਆ ਕੇ ਨਜਾਇਜ਼ ਫਿਰ ਗਲਤ ਕੀਤਾ ਜੀ ਧੱਕਾ।
ਤਾਂ ਕਹਿਣਾ ਇਹਨਾਂ ਦਾ ਨਜਾਇਜ਼ ਕਰ ਰਹੇ ਆ, ਬਹੁਤ ਗਲਤ ਕਰ ਰਹੇ ਆ, ਧੱਕਾ ਕੀਤਾ ਜਾ ਰਿਹਾ।
ਪੱਟ ਕੇ ਹਟੂਗੇ ਜੀ, ਬੈਰੀਅਰ ਤੋੜ ਕੇ ਜਾਉਂਗੇ ਜੀ ਦਿੱਲੀ ਬਾਰਡਰ ਤੇ।
ਤਾਂ ਇਹਨਾਂ ਦਾ ਕਹਿਣਾ ਕਿ ਅਸੀਂ ਅੱਗੇ ਜਾਵਾਂਗੇ। ਬਈ ਇਹ ਰਵੱਈਏ ਨੂੰ ਕਿਵੇਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਦੇ? ਇਸ ਪਾਸੇ ਨੂੰ ਆ ਜਾਓ, ਇਸ ਪਾਸੇ ਨੂੰ ਆ ਜਾਓ।
ਬਾਈ ਇਹ ਕੁਝ ਨਹੀਂ ਹੈਗਾ ਇਹ ਵੀਰੇ, ਕੁਝ ਨਹੀਂ ਹੈਗਾ। ਇਹ ਸਿਰਫ ਸਾਨੂੰ ਐਂ ਕਹਿ ਰਹੇ ਆ ਵੀ ਆ ਪੱਕੇ ਲਾ ਲਓ, ਖਾਲਿਸਤਾਨ ਸਾਡਾ ਸਾਨੂੰ ਦੇ ਦਿਓ। ਜੇ ਇਹੀ ਹਾਲ ਰਿਹਾ ਤਾਂ ਅਸੀਂ ਖਾਲਿਸਤਾਨ ਵੀ ਲਿਆਂਗੇ ਫਿਰ। ਹੁਣ ਤਾਂ ਖਾਲੀ ਹੱਥ ਆਈਆਂ ਵੀਰੇ, ਫਿਰ ਏ ਕੇ ਸੰਤਾਲੀ ਆਉਣਗੀਆਂ। ਇਹ ਦੁਬਾਰੇ ਉਹੀ ਚੁਰਾਸੀ ਵਾਲਾ ਦੌਰ ਲਿਆਉਣ ਨੂੰ ਫਿਰਦੇ ਆ।
ਤੁਹਾਨੂੰ ਕੀ ਲੱਗਦਾ ਇਹ ਇਸ ਤਰ੍ਹਾਂ ਦਾ ਰਵੱਈਆ ਕਿਉਂ ਕੀਤਾ ਜਾ ਰਿਹਾ, ਕਿਉਂ ਪ੍ਰਸ਼ਾਸਨ ਇੰਨੀ ਗਿਰੀ ਹੋਈ ਹਰਕਤਾਂ ਕਰ ਰਿਹਾ?
ਆ ਤਾਂ ਕਰਦੇ ਆ ਕਿਉਂਕਿ ਇਹ ਪੰਜਾਬ ਨੂੰ ਸਾਨੂੰ ਆਪਣਾ ਸਮਝਿਆ ਹੀ ਕਦੇ ਨਹੀਂ ਹੈਗਾ, ਤਾਂ ਅਸੀਂ ਇਹਨਾਂ ਨੂੰ ਆਪਣਾ ਕਿਉਂ ਸਮਝੀਏ? ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀਰੇ, ਅਸੀਂ ਆਪਣਾ ਹੱਕ ਲੈਣ ਜਾ ਰਹੇ ਹਾਂ। ਜੇ ਸਾਡਾ ਹੱਕ ਹੀ ਨਹੀਂ ਦੇਣਾ ਹੈ, ਅਸੀਂ ਧਾਰਾਂ ਲੈਣੀਆਂ ਦਿੱਲੀ ਤੋਂ? ਅਸੀਂ ਆਪਣਾ ਅਲੱਗ ਬਣਾਵਾਂਗੇ ਵੀਰੇ, ਸਾਡਾ ਦੇਸ਼ ਸਾਨੂੰ ਦਿਓ ਅਲੱਗ ਖਾਲਿਸਤਾਨ ਸਾਡਾ, ਤਾਂ ਹੀ ਤਾਂ ਅਸੀਂ ਮੰਗਦੇ ਹਾਂ ਖਾਲਿਸਤਾਨ।
ਇੱਕ ਪਾਸੇ ਫਿਰ ਜਿਹੜਾ ਅ, ਕਾਰਵਾਈ ਕਰ ਦਿੱਤੀ ਗਈ ਹੈ। ਫਿਰ ਤੋਂ ਜਿਹੜੇ ਅ, ਗੋਲੇ ਸਿੱਟ ਦਿੱਤੇ ਗਏ ਨੇ। ਇਹ ਤਸਵੀਰਾਂ ਨੇ ਸ਼ੰਭੂ ਬੈਰੀਅਰ ਦੀਆਂ ਕਿ ਤਣਾਅਪੂਰਨ ਜਿਹੜੇ ਨੇ ਹਾਲਾਤ ਹੋ ਚੁੱਕੇ ਨੇ, ਪਰ ਪ੍ਰਸ਼ਾਸਨ ਗੱਲ ਕਰ ਰਿਹਾ ਸੀਗਾ ਰਾਤ, ਕੋਈ ਸਿੱਟਾ ਨਹੀਂ ਨਿਕਲਿਆ, ਪਰ ਹੁਣ ਵੀ ਜਿਹੜੇ ਨੌਜਵਾਨ ਇੱਥੇ ਖੜੇ ਹੋਏ ਨੇ ਉਹ ਨਾਰਾਜ਼ ਆ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਨੌਜਵਾਨ ਦੇ ਅੱਖਾਂ ਦੇ ਵਿੱਚ ਜਿਹੜਾ ਉਹ ਪਿਆ ਹੈ, ਬ- ਕਿਉਂਕਿ ਬਹੁਤ ਭਿਆਨਕ ਹੈ। ਤੜਫ ਰਿਹਾ ਨੌਜਵਾਨ ਜਾਂਦਾ ਹੋਇਆ ਕਿ ਪਾਣੀ ਪੈ ਜੇ ਅੱਖਾਂ ਦੇ ਵਿੱਚ, ਕਿਉਂਕਿ ਧੂੰਆਂ ਪਿਆ। ਬਹੁਤ ਮਾੜਾ ਸਲੀਕਾ ਹੋ ਰਿਹਾ ਇੱਥੇ ਨੌਜਵਾਨਾਂ ਦੇ ਨਾਲ, ਕਿਸਾਨਾਂ ਦੇ ਨਾਲ। ਕਿਸ ਤਰੀਕੇ ਦਾ ਜਿਹੜਾ ਰੁਖ ਅਖਤਿਆਰ ਕਰ ਦਿੱਤਾ ਗਿਆ ਹੈ। ਡਰੋਨ ਨਾਲ ਜਿਹੜੀ ਹੈ ਵੀਡੀਓ ਕਵਰੇਜ ਹੋ ਰਹੀ ਹੈ। ਨਾਲ ਤੁਸੀਂ ਉੱਪਰ ਦੇਖ ਸਕਦੇ ਹੋ ਡਰੋਨ ਛੱਡਿਆ ਹੋਇਆ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੋਏਗਾ ਛੋਟਾ ਜਿਹਾ ਡਰੋਨ। ਪਰ ਪ੍ਰਸ਼ਾਸਨ ਦਾ ਜਿਹੜਾ ਇਹ ਰੁਖ ਹੈ, ਇਸ ਨੂੰ ਬਹੁਤ ਅ, ਗਲਤ ਕਹਿ ਰਹੇ ਨੇ ਨੌਜਵਾਨ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਸ਼ੰਭੂ ਬੈਰੀਅਰ ਤੋਂ।